ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵੇਂ ਸ਼ੌਂਕ ਦੇ ਨਾਲ ਹਾਜ਼ਰ ਹੋਏ ਆ ਤੇ ਵੀਡੀਓ ਤੁਹਾਨੂੰ ਨਵਾਂ ਸ਼ੌਂਕ ਕਰਾਉਣ ਜਾ ਰਹੇ ਹਾਂ ਵੀਡੀਓ ਦੇ ਵਿੱਚ। ਤੇ ਇੱਥੇ ਆਏ ਸੀ ਫੇਰ ਦੱਸ ਦਈਏ ਹੂਟਰ ਸਿਸਟਮ ਲਾਉਣ ਲਈ। ਪਿੰਡ ਆ ਚੱਕ ਚੇਲਾ, ਏਰੀਆ ਪੈ ਜਾਂਦਾ ਆ ਮਲਸੀਆਂ, ਮਲਸੀਆਂ ਸ਼ਾਹਕੋਟ ਦਾ ਏਰੀਆ ਆ।
ਮਲਸੀਆਂ ਸ਼ਾਹਕੋਟ।
ਤੇ ਆ ਆਪਣੇ ਖੜੇ ਨੇ ਪੰਮਾ ਵੀਰ, ਤੇ ਇਹਨਾਂ ਦੇ ਰੱਖੇ ਹੋਏ ਇੱਥੇ ਕਬੂਤਰ ਬਾਈ ਹੁਣਾਂ ਦੇ। ਤੇ ਆਹ ਛੋਟਾ ਬਾਈ ਵੀ ਆਪਣਾ ਨਾਲ ਪੂਰੇ ਕਬੂਤਰ ਸਾਂਭਦਾ, ਸ਼ੌਂਕੀ ਬੰਦਾ ਜੋਤ ਵੀਰ।
ਜੋਤ।
ਧੁੱਪੇ ਹੀ ਬਈ ਘਰਦਿਆਂ ਦੀ ਬਿਨਾਂ ਪਰਵਾਹ ਕੀਤੇ ਲੱਗਾ ਹੋਇਆ ਕਬੂਤਰਾਂ ਦੇ ਨਾਲ, ਸ਼ੌਂਕ ਬਹੁਤ ਜ਼ਿਆਦਾ ਬਾਈ ਨੂੰ। ਮੈਂ ਕਿਹਾ ਪੜ੍ਹਿਆ ਵੀ ਕਰੋ ਨਾਲ, ਸਕੂਲ ਵੀ ਜਾਂਦਾ ਆ। ਤੇ ਪੰਮੇ ਵੀਰੇ ਕੀ ਹਾਲ ਚਾਲ ਆ?
ਹਾਂ ਭਾਈ ਯਾਰ ਠੀਕ ਹੈ ਜੀ।
ਕਿੱਦਾਂ ਫਿਰ, ਕਿੰਨੀ ਕੁ ਦੇਰ ਹੋ ਗਈ ਆ ਰੱਖਿਆ ਨੂੰ ਕਬੂਤਰ?
ਭਾਈ ਜਿੱਦਾਂ ਘਰੇ ਰੱਖਿਆ ਨੂੰ ਚਾਰ ਕੁ ਸਾਲ ਹੋ ਗਏ ਆ।
ਠੀਕ ਆ।
ਪਹਿਲਾਂ ਜੋਧਾ ਭਾਈ ਆਪਣਾ ਬਿੱਲੀ ਭੁੱਲਰ ਤੋਂ ਦੋ ਕੁ ਸਾਲ ਭਾਈ ਦੇ ਉੱਥੋਂ ਜਿੱਦਾਂ ਘਰੋਂ ਬਾਜੀਆਂ ਛੱਡਦੇ ਰਹੇ, ਹੁਣ ਵੀ ਜਾਈ ਆਈਦਾ ਵਾ, ਉੱਥੋਂ ਵੀ ਛੱਡੀ ਤੇ ਇੱਥੋਂ ਵੀ।
ਹਾਂਜੀ। ਠੀਕ ਠੀਕ ਆ ਜੀ। ਠੀਕ ਆ।
ਅਤੇ ਘਰੇ ਰੱਖਿਆ ਨੂੰ ਜਿੱਦਾਂ ਖੁੱਡੇ ਪਏ ਨੂੰ ਵੀ ਚਾਰ ਕੁ ਸਾਲ ਹੋ ਗਏ।
ਚਾਰ ਕੁ ਸਾਲ ਹੋ ਗਏ ਆ।
ਹਾਂਜੀ ਹਾਂਜੀ ਭਾਈ।
ਸ਼ੌਂਕ ਤੁਹਾਡਾ ਦੇਖ ਕੇ ਵਧੀਆ ਲੱਗਿਆ ਹੈਗਾ।
ਹਾਂਜੀ ਹਾਂਜੀ ਭਾਈ।
ਤੇ ਆਪਣਾ ਉਸਤਾਦ ਕੌਣ ਆ ਜੀ?
ਉਸਤਾਦ ਆਪਣਾ ਜੀ ਸਿੰਮਾ ਸਹਿਜਾਦ।
ਸਿੰਮਾ ਸਹਿਜਾਦ ਆ।
ਹਾਂਜੀ ਹਾਂਜੀ।
ਠੀਕ ਆ। ਤੇ ਕਬੂਤਰ ਜ਼ਿਆਦੇ ਸਿੰਮੇ ਉਸਤਾਦ ਵਾਲੇ ਹੀ ਹੋਣਗੇ ਹਨਾ?
ਸਿੰਮ ਹਾਂ ਉਸਤਾਦ ਵਾਲੇ ਆ ਜਾਂ ਮੰਗਾ ਭਾਈ ਤਲਵਣ, ਜੋਧਾ ਭਾਜੀ ਬਿੱਲੀ ਭੁੱਲਰ ਤੋਂ, ਅਤੇ ਜਾਂ ਮਾਮਾ ਜੀ ਸਾਡੇ ਜਿੱਦਾਂ ਕਹਿੰਦੇ ਅਸੀਂ ਵੀਰਾ ਭਿੰਡਰਾਂ ਜੋੜੇ ਭਿੰਡਰਾਂ ਤੋਂ, ਅਤੇ ਉਹਨਾਂ ਤੋਂ ਵੀ ਆਪਣੇ ਕੋਲ ਕਬੂਤਰ ਆਏ ਆ, ਜਾਂ ਜੀਤੇ ਭਾਈ ਹੁਣੀ ਸੈਦੂਪੁਰ ਵਾਲੇ।
ਮੰਗਾ ਤਲਵਣ ਬਾਈ। ਹਾਂਜੀ ਹਾਂਜੀ। ਠੀਕ ਆ। ਠੀਕ ਆ ਠੀਕ ਆ ਜੀ। ਸਹੀ ਆ। ਬਾਜ਼ੀਆਂ ਪਹਿਲੇ ਤੋਂ ਛੱਡਦੇ ਹੋ ਤੁਸੀਂ?
ਹਾਂ ਬਾਜੀ ਜਿੱਦਣ ਮੰਨ ਲਓ ਉੱਥੋਂ ਪਹਿਲੇ ਤੋਂ ਛੱਡਣ ਲੱਗੇ ਆ, ਫਿਰ ਘਰੇ ਰੱਖੇ ਉਦੋਂ ਤੋਂ ਘਰੋਂ ਛੱਡਣ ਲੱਗੇ ਆ।
ਉਦੋਂ ਤੋਂ ਘਰੇ ਛੱਡਣ ਲੱਗ ਪਏ।
ਪਹਿਲਾਂ ਬਿੱਲੀ ਭੁੱਲਰੋਂ ਬਾਜੀਆਂ ਜਿੱਦਾਂ ਛੱਡੀਆਂ, ਜਾਂ ਆਪਣਾ ਭਰਾ ਮੁੰਡਾ ਇੱਥੋਂ ਹੈਪੀ ਆ ਮਾਲੂਪੁਰੋਂ, ਉਹਨਾਂ ਲਿਹਾਜ਼ ਹੈਗੀ ਵਾਹਵਾ।
ਠੀਕ ਆ ਠੀਕ ਆ ਜੀ। ਠੀਕ ਆ ਜੀ। ਸਹੀ ਆ।
ਸਪੋਰਟ ਆਪਣੇ ਬੰਦੇ ਕਬੂਤਰ ਬਾਈ ਪਿੰਡੋਂ ਆਪਣਾ ਭਾਈ ਜਸਵੰਤ ਲੰਬੜਦਾਰ ਜੀ, ਜੀਤਾ ਭਾਜੀ ਬਦਲੀ ਤੋਂ, ਉਹਨਾਂ ਨੇ ਅਰਕੀ ਬਾਜੀ 'ਤੇ ਆਪਣੇ ਮੋਟਰਸਾਈਕਲ ਵੀ ਦਿੱਤਾ, ਅਤੇ ਉਹਨਾਂ ਦੀ ਆਪਾਂ ਨੂੰ ਬਹੁਤ ਸਪੋਰਟ ਆ, ਉਹਨਾਂ ਦੀ ਸਪੋਰਟ ਨਾਲ ਆਈ ਜਾਂਦੇ ਭਾਜੀ।
ਠੀਕ ਆ ਜੀ। ਸਹੀ ਆ। ਠੀਕ ਆ ਜੀ। ਤੇ ਆਪਣੇ ਪਿੰਡ ਵੀ ਬਾਜੀ ਹੁੰਦੀ ਹੈ ਇੱਥੇ?
ਹਾਂ ਭਾਜੀ ਐਰਕੀ ਸੀਗੀ ਦਸ ਜੂਨ ਦੀ, ਉਦੋਂ ਪਿਛਲੇ ਸਾਲ ਵੀ ਹੋਈ ਸੀ, ਪਿਛਲੇ ਇੱਕ ਸਾਲ ਨਹੀਂ ਵਿੱਚ ਹੋਈ।
ਠੀਕ ਆ।
ਐਰਕੀ ਮੋਟਰਸਾਈਕਲ ਸੀਗਾ ਦੁਆਬੇ ਕਬੂਤਰ ਕਲੱਬ ਵਾਲੀ ਬਾਜੀ ਸੀਗੀ।
ਠੀਕ ਆ। ਤੇ ਜਿਹੜੀ ਖਿਡਾਰ ਆ ਉਹ ਕਿਹੜੀ ਆਪਾਂ ਵਰਤਦੇ ਆ ਜੀ?
ਆਪਾਂ ਉਸਤਾਦ ਵਾਲੀ ਲਾਈ ਦੀ ਜਾਂ ਜੋਧਾ ਭਾਜੀ ਬਿੱਲੀ ਭੁੱਲਰ ਵਾਲਾ, ਉਹ ਤੋਂ ਪੁੱਛ ਲਈਦਾ, ਮੰਗੇ ਭਾਜੀ ਉਹਨਾਂ ਤਲਵਣ ਵਾਲਿਆਂ ਤੋਂ, ਉਹਨਾਂ ਤੋਂ ਪੁੱਛ ਲਈਦਾ, ਕੋਈ ਵਧੀਆ ਨੂੰ ਦੱਸ ਦਿੰਦੇ ਭਾਜੀ, ਵਧੀਆ ਉੱਡਦੇ ਕਬੂਤਰ।
ਸਹੀ ਆ। ਇਹ ਜਿੱਦਾਂ ਤੁਸੀਂ ਹੁਣ ਤਿੰਨ ਚਾਰ ਬੰਦਿਆਂ ਤੋਂ ਪੁੱਛਦੇ ਆ, ਅਲੱਗ-ਅਲੱਗ ਖਿਡਾਰਾਂ ਆ, ਇਹਦੇ ਵਿੱਚ ਬਦਾਮਾਂ ਦਾ ਵੀ ਹੇਰ ਫੇਰ ਬਣਦਾ ਕਿ ਜਾਂ ਇੱਕੋ ਜਿੰਨੇ ਬਦਾਮ ਆ ਸਾਰਿਆਂ ਦੇ?
ਹਾਂਜੀ। ਨਹੀਂ ਨਹੀਂ ਭਾਜੀ ਕਰ ਦਿੰਦੇ ਗਰਮੀ ਦੇ ਹਿਸਾਬ ਨਾਲ।
ਗਰਮੀ ਦੇ ਹਿਸਾਬ ਨਾਲ ਇੱਦਾਂ ਹੁੰਦਾ ਨਾ, ਕਿਸੇ ਦਾ ਪਾਣੀ ਕੋਈ ਹੁੰਦਾ ਪਾਣੀ ਦੇ।
ਹਾਂ ਖੇਡ ਵੀ ਵੱਖਰੀ ਆ। ਹਾਂ ਕਈਆਂ ਦਾ ਭਾਈ ਗਰਮੀ ਵਿੱਚ ਅਸੀਂ ਐਵੇਂ ਕਹੀਏ ਵੀ ਚਾਰਾਂ ਚਾਰਾਂ ਗਿਰੀਆਂ 'ਤੇ ਵੀ ਉੱਡਦੇ ਆ।
ਠੀਕ ਆ।
ਹਾਂ ਹਾਂ ਇੱਦਾਂ ਦਾ ਪਾਣੀ ਵੀ ਉਹ ਬਿਲਕੁਲ ਭਾਈ ਭੁੱਖੇ ਛੱਡਦੇ ਆ।
ਪਾਣੀ ਇੱਦਾਂ ਦੇ ਆ। ਤੇ ਕਈ ਆ ਉਹ ਬਿਲਕੁਲ ਭੁੱਖੇ ਛੱਡ ਦਿੰਦੇ,
ਜੋਧੇ ਭਾਜੀ ਹੁਣੀ ਉਹ ਬਿਲਕੁਲ ਵੀ ਅੱਧੀ ਅੱਧੀ ਗਿਰੀ 'ਤੇ ਭੁੱਖੇ ਉਡਾ ਦਿੰਦੇ।
ਭੁੱਖੇ ਉਡਾ ਦਿੰਦੇ ਆ।
ਹਾਂ ਉਹਨਾਂ ਦਾ ਪਾਣੀ ਉਸ ਹਿਸਾਬ ਨਾਲ।
ਉਹਨਾਂ ਦਾ ਪਾਣੀ ਉਹ ਹਿਸਾਬ ਦਾ ਹੁੰਦਾ ਆ, ਪਾਣੀ 'ਤੇ ਡਿਪੈਂਡ ਕਰਦਾ ਹੈ।
ਹਾਂ ਪਾਣੀ 'ਤੇ ਡਿਪੈਂਡ ਕਰਦਾ ਭਾਜੀ।
ਸਹੀ ਹੈ ਸਹੀ ਆ।
ਹਾਂਜੀ ਭਾਜੀ।
ਤੇ ਆਲੂ ਬੁਖਾਰਾ ਤੁਸੀਂ ਵਰਤਦੇ?
ਹਾਂ ਭਾਈ ਲਾਈਦਾ ਗਰਮੀ 'ਚ, ਉੱਦਾਂ ਇਹਨਾਂ ਦਿਨਾਂ 'ਚ ਨਹੀਂ, ਜਾਂ ਅਪ੍ਰੈਲ ਵਾਲੀਆਂ 'ਚ ਨਹੀਂ, ਜਦੋਂ ਬਾਹਲੀ ਗਰਮੀ ਪੈਂਦੀ ਆ ਉਦੋਂ ਲਾਉਣਾ ਸੀ ਭਾਈ ਦਸ ਪੰਦਰਾਂ ਦਿਨ।
ਲੋ ਪੈਂਦੀ ਆ ਜਦੋਂ। ਤੇ ਇਹ ਇਹ ਆਲੂ ਬੁਖਾਰਾ ਜਿਹੜਾ ਵੀਰੇ ਕਿੰਨਾ ਕੁ ਲੱਗਦਾ, ਕਿੰਨੀ ਕੁ ਡੋਜ਼ ਹੁੰਦੀ ਆ ਉਹਦੀ?
ਅਸੀਂ ਤਾਂ ਭਾਈ ਬਿਲਕੁਲ ਪਤਲਾ ਹੀ ਲਾਈਦਾ।
ਮਤਲਬ ਇੱਕ ਆਲੂ ਬੁਖਾਰਾ ਕਿੰਨੇ ਕੁ ਕਬੂਤਰਾਂ ਨੂੰ ਲੱਗ ਸਕਦਾ?
ਅਸੀਂ ਤੇ ਜੇ ਭਾਈ ਸੌ ਐਮ ਐਲ 'ਚ ਭਿੰਨਤਾ, ਅਸੀਂ ਤਾਂ ਭਾਈ ਤਿੰਨਾਂ ਨੂੰ ਵੀ ਲਾ ਦਈਦਾ, ਚਾਰਾਂ ਨੂੰ ਵੀ ਲਾ ਦਈਦਾ, ਗਰਮੀ ਦੇ ਹਿਸਾਬ ਨਾਲ।
ਗਰਮੀ ਦੇ ਹਿਸਾਬ ਨਾਲ ਜਿੰਨਾ ਪਤਲਾ ਲੱਗੂਗਾ ਉਨਾ ਵਧੀਆ ਹਨਾ।
ਹਾਂਜੀ, ਉਨਾ ਹੀ ਵਧੀਆ ਜੀ। ਅਸੀਂ ਤਾਂ ਜਿੱਦਾਂ ਸੰਘਣਾ ਜਿੱਥੇ ਕਿਤੇ ਲੱਗਾ ਹਰੇ ਹੀ ਆ, ਗਿਆਰਾਂ ਬਾਰਾਂ ਵਜੇ, ਗਿਆਰਾਂ ਬਾਰਾਂ ਵਜੇ ਹਰੇ।
ਹਾਂ, ਬਹਿ ਜਾਂਦਾ ਕਬੂਤਰ, ਬਹਿ ਜਾਂਦਾ
ਕਈ ਬਈ ਸੰਘਣਾ ਵੀ ਲਾਉਂਦੇ ਆ, ਉਹ ਆਪਦੀ ਖੇਡ 'ਤੇ ਆ।
ਖੇਡ ਤੇ ਆ ਹਨਾ।
ਕਈ ਬੰਦੇ ਭਾਈ ਆਪਣੇ ਹੈਗੇ ਯਾਰ ਦੋਸਤ, ਉਹ ਸੰਘਣਾ ਲਾਉਂਦੇ ਆ, ਉਹਨਾਂ ਦੇ ਕਬੂਤਰ ਉੱਡਦੇ ਆ।
ਯਾਰ ਸਮਝ ਨਹੀਂ ਲੱਗੀ ਅਜੇ ਤੱਕ,
ਆਪਣੇ ਕੋਲ ਨਹੀਂ ਭਾਈ ਉੱਡੇ, ਐਵੇਂ ਕਹੀਏ ਆਪਾਂ ਪਤਲਾ ਹੀ ਲਾ ਕੇ ਉੱਡੇ, ਜਿੱਤੇ ਵੀ ਆ, ਹਰੇ ਵੀ ਆ।
ਮੈਨੂੰ ਤਾਂ ਅਜੇ ਤੱਕ ਨਹੀਂ ਸਮਝ ਲੱਗੀ ਵੀ ਇਹ ਕੀ ਹਿਸਾਬ ਕਿਤਾਬ ਆ ਬਾ।
ਉੜਦੇ ਆ ਬਾਈ, ਆਪਣੇ ਸਾਹਮਣੇ ਬੰਦਿਆਂ ਨੇ ਲਾ ਕੇ ਦੱਸਿਆ ਵੀ ਆ, ਲਾਇਆ ਵੀ ਆ ਸਾਹਮਣੇ ਸੰਘਣਾ, ਜਿੱਤੇ ਵੀ ਆ, ਉੱਡੇ ਵੀ।
ਹਾਂ, ਫਿਰ ਬਦਾਮਾਂ ਬਦੂਮਾਂ ਦੇ ਖਿਡਾਰ 'ਚ ਫਰਕ ਹੁੰਦਾ ਹੋਣਾ।
ਹਾਂ ਬਾਈ, ਵਿੱਚੋਂ ਵਿੱਚੋਂ ਕਈ ਗੱਲਾਂ ਨਹੀਂ ਕੋਈ ਦੱਸਦਾ, ਅਤੇ ਯਾਨੀ ਉੱਡੇ ਆਪਾਂ ਦੇਖੇ ਵੀ ਸੰਘਣੇ ਦੇ ਵੀ ਉੱਡਦੇ ਆ।
ਹਾਂ, ਮੇਰੀ ਆਪ ਦੀ ਅਜੇ ਤੱਕ ਗੱਲ ਸਮਝ ਨਹੀਂ ਪਈ ਵੀ ਆਲੂ ਬੁਖਾਰਾ ਕਦੋਂ, ਕਿੱਦਾਂ, ਕਿਵੇਂ ਕੰਮ ਕਰਦਾ, ਪ੍ਰੋਪਰ ਨਹੀਂ ਅਜੇ ਤੱਕ ਸਮਝ ਲੱਗੀ।
ਹਾਂਜੀ
ਬਹੁਤ ਦੇਰ ਹੋ ਗਈ ਆ, ਮੈਂ ਬੜਿਆਂ ਕੋਲ ਪੁੱਛਿਆ ਵੀ ਆ, ਪਰ ਆਪਣੇ ਅਜੇ ਤੱਕ ਸਮਝੋਂ ਬਾਹਰ ਆ ਬਈ ਇਹ ਜਿਹੜੀ ਚੀਜ਼ ਵੀ ਇਹ ਕਿੰਨਾ ਕੁ ਲੱਗਣਾ ਚਾਹੀਦਾ, ਜਾਂ ਫਿਰ ਆਲੂ ਬੁਖਾਰੇ 'ਚ ਫਰਕ ਹੁੰਦਾ ਹੋਊਗਾ।
ਹਾਂਜੀ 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 ਭਾਈ।
ਆਪਾਂ ਇੱਕ ਵਾਰ ਮੈਂ ਲਾਇਆ ਆਲੂ ਬੁਖਾਰਾ ਤੇ ਮੇਰਾ ਬੜਾ ਸ਼ਾਮ ਤੱਕ ਉੱਡਿਆ, ਬਹੁਤ ਉੱਡਿਆ।
ਹਾਂਜੀ ਹਾਂਜੀ ਭਾਈ।
ਦੂਜੀ ਵਾਰ ਮੈਂ ਲਾਇਆ, ਮੇਰਾ ਕਬੂਤਰ ਬੈਠਾ ਤੇ ਸਾਢੇ ਕੁ ਚਾਰ ਵਜੇ, ਪਰ ਆਪਾਂ ਨੂੰ ਇਹੀ ਲੱਗਾ ਵੀ ਆਲੂ ਬੁਖਾਰੇ ਤੇ ਬਹਿ ਗਿਆ, ਕਿਉਂਕਿ ਨਾਲ ਦਾ ਜਿਹੜਾ ਦੂਜਾ ਸਾਂਭਿਆ ਹੈਗਾ ਸੀ ਉਹ ਉੱਡੀ ਜਾਂਦਾ ਹੈਗਾ ਸੀ।
ਹਾਂਜੀ ਹਾਂਜੀ, ਕਈ ਵਾਰੀ ਕਬੂਤਰ ਵੀ ਕਰ ਜਾਂਦੇ ਆ।
ਹਾਂ, ਸਹੀ ਆ, ਸਹੀ ਆ।
ਹਾਂ ਹਾਂ ਭਾਈ।
ਤੇ ਐਰਕਾ ਕਿੰਨੀਆਂ ਕੁ ਬਾਜੀਆਂ ਛੱਡੀਆਂ?
ਐਤਕੀ ਬਾਈ ਬਾਜੀਆਂ ਘਰੋਂ ਜਿੱਦਾਂ ਦਸ ਬਾਰਾਂ ਹੀ ਛੱਡੀਆਂ, ਮੰਗੇ ਭਾਈ ਤਲਵਣੋਂ ਉੱਧਰੋਂ ਵੱਧ ਛੱਡੀਆਂ।
ਅੱਛਾ ਅੱਛਾ,
ਇੱਥੋਂ ਕਬੂਤਰ ਭਾਈ ਆਪਣੇ ਇਕੱਤੀ ਬੱਤੀ ਘਰੋਂ ਹੀ ਚਲੇ ਗਏ ਐਤਕੀ, ਬਾਹਲੇ ਤੁਰੇ ਭਾਈ।
ਘਰੋਂ ਤੁਰ ਗਏ।
ਕਦੇ ਵੀ ਨਹੀਂ ਕਹਿੰਦੇ, ਛੋਟੇ ਛੋਟੇ ਪਿੰਡਾਂ ਤੋਂ ਭਾਜੀ ਮੈਂ ਬਾਜੀਆਂ ਜਿੱਤੀਆਂ ਹੋਈਆਂ, ਦਸ ਦਸ ਬਾਰਾਂ ਬਾਰਾਂ ਘਰਾਂ ਤੋਂ।
ਅੱਛਾ, ਹਾਂ, ਜਦੋਂ ਘਰੋਂ ਉੱਪਰ ਜਦੋਂ ਕਣਕ ਦਾ ਹੁੰਦਾ ਨਾ ਧੂੰਆਂ, ਉਹ ਲੈ ਜਾਂਦਾ, ਜਾਂ ਬਦਲੀ ਆ ਜਾਂਦੀ ਆ ਉਹ ਨਾਲ ਹੀ ਲੈ ਜਾਂਦੀ ਆ।
ਹਾਂ, ਪਤਾ ਨਹੀਂ ਭਾਈ ਕਦੇ ਨਹੀਂ ਮੇਰੇ ਕਬੂਤਰ ਗਏ ਜਦੋਂ ਦੇ ਵੀ ਰੱਖੇ ਆ ਮੈਂ।
ਹਾਂ
ਬਾਹਰੋਂ ਤਾਂ ਕੀ ਜਾਣੇ, ਘਰੋਂ ਵੀ ਨਹੀਂ ਕਦੇ ਗਿਆ, ਇੱਕ ਇੱਕ ਕਬੂਤਰ ਨਹੀਂ ਮੇਰਾ ਕਦੇ ਗਿਆ।
ਹਾਂ ਹਾਂ,
ਕੋਈ ਲਗੜ ਭਾਜੀ ਲੈ ਜਾਂਦੀ ਸੀ ਤੇ ਵੱਖਰੀ ਗੱਲ ਸੀ।
ਵੱਖਰੀ ਗੱਲ ਆ।
ਗਏ ਨਹੀਂ ਇਹ ਪਹਿਲੇ ਸਾਲ ਭਾਜੀ ਐਤਕੀ ਗਏ, ਸਮਝ ਨਹੀਂ ਲੱਗੀ।
ਹੂੰ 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 ਹੂੰ
ਤਾਂ ਫਿਰ ਬਾਰਾਂ ਪੰਦਰਾਂ ਭਾਈ ਛੱਡੀਆਂ, ਜਾਂ ਸਿਰੇ ਜਾ ਕੇ ਕਈ ਭੱਜ ਗਏ ਜਾਂ ਬਹਿ ਗਏ।
ਸਹੀ ਹੈ, ਸਹੀ ਹੈ।
ਹਾਂ ਭਾਜੀ।
ਚਲੋ ਵਾਧੇ ਘਾਟੇ ਹੁੰਦੇ ਰਹਿੰਦੇ ਆ। ਵਧੀਆ ਲੱਗਾ ਬਾਈ ਤੁਹਾਨੂੰ ਮਿਲ ਕੇ।
ਹਾਂ।
ਤੇ ਆਪਾਂ ਜੀ ਬਾਈ ਦੇ ਕਬੂਤਰਾਂ ਦਾ ਕਰਾਉਂਦੇ ਆ ਸ਼ੌਂਕ, ਥੋੜ੍ਹੀ ਬਹੁਤ ਖਿਡਾਰ ਦੀ ਗੱਲ ਜਿਹੜੀ ਆਪਾਂ ਹਰ ਕਿਸੇ ਦੇ ਨਾਲ ਕਰ ਲੈਂਦੇ ਆ, ਠੀਕ ਆ। ਤੇ ਨਾਲੋਂ ਨਾਲ ਤੁਹਾਡੀ ਵੀ ਜਾਣਕਾਰੀ ਜਿਹੜੀ ਬਣਦੀ ਰਹੀ ਆ, ਬੜੇ ਵਧੀਆ ਢੰਗ ਨਾਲ ਵੀਰ ਨੇ ਦੱਸਿਆ, ਕੋਈ ਲੁਕਾ ਨਹੀਂ ਰੱਖਿਆ ਜਿੰਨਾ ਕੁ ਆਪਾਂ ਪੁੱਛਿਆ, ਠੀਕ ਆ ਜੀ। ਬਾਕੀ ਮਿੱਤਰੋ ਬਾਈ ਦੇ ਇੱਧਰ ਖੁੱਡੇ ਨੇ, ਫੇਰ ਤੁਹਾਨੂੰ ਦੱਸ ਦਈਏ, ਚਾਰ ਖੁੱਡੇ ਉੱਧਰ ਨੇ ਤੇ ਇੱਕ ਖੁੱਡਾ ਇਹ ਆ ਕਮਰਾ ਆ, ਇਹਨੂੰ ਲਾਈ ਪਈ ਗਰਿੱਲ ਹੁਣ। ਤੇ ਆਹ ਨੇ ਕਬੂਤਰ ਬਾਈ ਹੁਣਾਂ ਦੇ, ਇਹਦੇ ਵਿੱਚ ਛੱਡੇ ਨੇ ਵੀਰ ਹੁਣਾਂ ਨੇ ਜੋੜੇ ਜਾਲੀਆਂ ਦੇ ਵਿੱਚ। ਕਰਾਉਨੇ ਮਿੱਤਰੋ ਤੁਹਾਨੂੰ ਆਪਾਂ ਸ਼ੌਂਕ। ਇੱਕ ਜੋੜਾ ਆ ਆ ਬਾਈ, ਨਾਲੋਂ ਨਾਲ ਜਾਣਕਾਰੀ ਵੀ ਦਿਓ ਥੋੜ੍ਹੀ ਥੋੜ੍ਹੀ ਕਬੂਤਰਾਂ ਬਾਰੇ, ਬੰਦੇ ਪੁੱਛਦੇ ਰਹਿੰਦੇ ਆ।
ਹਾਂਜੀ ਹਾਂਜੀ ਭਾਜੀ।
ਇਹ ਰੱਤਾ ਕਬੂਤਰ ਆ ਤੇ ਨਾਲ ਕਬੂਤਰੀ ਚਿੱਟੀਆਂ ਦੀ।
ਹਾਂਜੀ ਭਾਈ, ਚੱਟੀਆਂ ਦੀ ਇਹ ਮੰਗੇ ਭਾਈ ਤੋਂ ਤਲਵਣਾ ਜੋੜਾ।
ਇਹ ਬਾਈ ਮੰਗੇ ਤਲਵਣ ਬਾਈ ਵਾਲੇ ਕਬੂਤਰ ਆ ਜੋੜਾ ਹੀ, ਠੀਕ ਆ ਜੀ। ਅੱਜ ਵੀਡੀਓ ਬਣਾ ਕੇ ਦਿਖਾ ਰਹੇ ਹਾਂ, ਲਾਈਵ ਦੇ ਵਿੱਚ ਕਲੈਰਿਟੀ ਨਹੀਂ ਉਨੀ ਆਂਦੀ, ਮੈਂ ਕਿਹਾ ਆਪਾਂ ਤੁਹਾਨੂੰ ਦਿਖਾ ਦਈਏ। ਤੇ ਪਿੱਛੋਂ ਇਹ ਜਿਹੜੇ ਕਬੂਤਰ ਆ, ਕਹਿ ਲਓ ਉਸਤਾਦ ਬਿੰਦਰ ਚੰਦਵਾ ਜਾਂ ਉਸਤਾਦ ਵਕੀਲ ਜੰਡਾਂ ਵਾਲਾ, ਉਹ ਨਸਲ ਦੇ ਕਬੂਤਰ ਨੇ। ਗਰਮੀ ਦੇ ਵਿੱਚ ਲੋ ਨੂੰ ਖਾਂਦੇ ਆ ਬਈ, ਇਹ ਵੀ ਬਹੁਤ ਵਧੀਆ ਉਡਾਰ ਆ ਇਹਨਾਂ ਕਬੂਤਰਾਂ ਦੀ।
ਇੱਕ ਜੋੜ ਬਾਈ ਆ ਹੈ ਤੇ ਦੂਜਾ ਜੋੜ ਤੁਹਾਨੂੰ ਦਿਖਾਉਂਦੇ ਆ ਇਹਦੇ ਵਿੱਚ ਆ। ਇੰਨੇ ਵੀ ਬਾਈ ਅੰਡੇ ਰੱਖੇ ਹੋਏ ਆ।
ਇਹ ਵੀ ਭਾਈ ਮੰਗੇ ਭਾਈ ਤੋਂ ਆਇਆ ਤਲਵਣ।
ਇਹ ਵੀ ਬਾਈ ਮੰਗੇ ਤਲਵਨ ਦੇ ਘਰੋਂ ਆਇਆ ਹੋਇਆ ਜੋੜ। ਖੱਟੀਆਂ ਦਾ ਕਬੂਤਰ ਆ ਤੇ ਖੱਟੀਆਂ ਦੀ ਕਬੂਤਰੀ ਆ, ਪੀਲੀਆਂ ਅੱਖਾਂ ਕਬੂਤਰੀ ਦੀਆਂ। ਬਹੁਤ ਹੀ ਸੋਹਣਾ ਜੋੜ ਇਹ ਵੀ। ਪਹਿਲਾਂ ਤੁਹਾਨੂੰ ਜੋੜਾਂ ਦਾ ਸ਼ੌਂਕ ਕਰਾਉਂਦੇ ਆ ਤੇ ਫੇਰ ਮਿੱਤਰੋ ਲੈ ਕੇ ਚੱਲਦੇ ਆ ਆਪਾਂ ਤੁਹਾਨੂੰ ਖੁੱਡਿਆਂ ਦੇ ਵਿੱਚ। ਠੀਕ ਹੈ ਜੀ। ਆਹ ਦੇਖੋ, ਇੱਕ ਥੱਲੇ ਵੀ ਰੱਤਾ ਬੈਠਾ ਹੈ, ਜੋੜਾ ਹੀ ਰੱਤਿਆਂ ਦਾ ਬਾਈ।
ਹਾਂ ਭਾਈ, ਇਹ ਕਬੂਤਰੀ ਆ ਬੈਠੀ ਜਿਹੜੀ ਆਂਡਿਆਂ ਦੇ ਜੀਤੇ ਭਾਈ ਉਹਨਾਂ ਦਾ ਬਾਈ ਸੈਦੂ ਘਰੋਂ, ਤੇ ਉਹ ਉਸਤਾਦ ਦੇ ਘਰੋਂ ਆਇਆ ਕਬੂਤਰ ਪਿਛਲੇ ਸਾਲ।
ਅੱਛਾ, ਇਹ ਬਾਈ ਜੀਤਾ ਸੈਦੂਪੁਰ ਬਾਈ ਹੁਣੀ, ਉਹ ਨੀਲੀ ਪੂਛ ਵਾਲਾ ਕਬੂਤਰ ਜਿਹੜਾ ਇੱਕ ਚਿੱਟਾ ਨੀ ਬੱਚਾ ਕੱਢਿਆ ਸੀ ਨੀਲੀ ਪੂਛ ਦਾ, ਚਿੱਟੀ ਚਿੱਟੀ ਪੂਛ ਦਾ, ਸੌਰੀ, ਨੀਲਾ ਕਬੂਤਰ ਚਿੱਟੀ ਪੂਛ ਵਾਲਾ ਜਿਹੜਾ ਸੀ ਆਪਾਂ ਤੁਹਾਨੂੰ ਦਿਖਾਇਆ ਸੀ, ਬਹੁਤ ਹੀ ਵਧੀਆ ਸ਼ਾਨਦਾਰ ਸੀ ਉਹ।
ਹਾਂ ਜੀ।
ਤੇ ਕਦੇ ਕਦੇ ਇਹੋ ਜਿਹੀਆਂ ਚੀਜ਼ਾਂ ਵੀ ਦੇਖਣ ਨੂੰ ਮਿਲਦੀਆਂ। ਤੇ ਆਹ ਦੇਖ ਲਓ ਜੋੜ, ਬਹੁਤ ਹੀ ਸ਼ਾਨਦਾਰ ਕਬੂਤਰ ਨੇ ਬਾਈ। ਅੱਜ ਟਕਾ ਕੇ ਤੁਹਾਨੂੰ ਦਿਖਾਉਂਦੇ ਆ, ਇਹਨਾਂ ਕਬੂਤਰਾਂ ਦਾ ਕਰਾਉਂਦੇ ਸ਼ੌਂਕ। ਠੀਕ ਹੈ ਜੀ। ਇੱਕ ਇੱਕ ਕਬੂਤਰ ਜਿਹੜਾ ਹੈਗਾ ਬਾਈ ਦੇਖਣ ਵਾਲਾ ਆ ਬਾਈ ਹੁਣਾਂ ਦਾ, ਤੇ ਜੋੜੇ ਬਹੁਤ ਬਹੁਤ ਸੋਹਣੇ ਨੇ।
ਦੂਸਰਾ ਬਾਹਰ ਕੱਢ।
ਇੱਕ ਜੋੜ ਬਾਈ ਆਹ ਦੇਖੋ, ਇਹ ਕਾਲੀਆਂ ਦਾ ਕਬੂਤਰ ਆ ਤੇ ਖੱਟੀਆਂ ਦੀ ਜਿਹੜੀ ਕਬੂਤਰੀ ਆ। ਇੱਕ ਚੀਜ਼ ਫੇਰ ਤੁਹਾਨੂੰ ਦੱਸੀਏ ਵੀਰੇ, ਇਹ ਅੱਛਾ, ਇਹ ਉਸਤਾਦ ਸਿੰਮੇ ਉਸਤਾਦ ਬਾਈ ਦੇ ਘਰੋਂ ਜਿਹੜਾ ਆਇਆ ਹੋਇਆ ਜੋੜਾ ਬਾਈ, ਕਾਲੀਆਂ ਦਾ ਕਬੂਤਰ ਹੀ ਆ ਨਾ, ਸ਼ਾਹ ਅੱਖਾ ਜਿਹੜਾ ਕਬੂਤਰ ਆ ਤੇ ਖੱਟੀਆਂ ਦੀ ਕਬੂਤਰੀ ਆ।
ਇਹ ਭਾਈ ਉਸਤਾਦ ਦੇ ਘਰੋਂ ਆਇਆ ਜੋੜਾ। ਹੂੰ। ਹਾਂ, ਸ਼ਾਖ ਆ ਭਾਈ।
ਪੂਰਾ ਵਧੀਆ ਰਿਜ਼ਲਟ ਆ ਇਹਨਾਂ ਕਬੂਤਰਾਂ ਦਾ। ਬਾਈ ਨੇ ਗਿਣਤੀ ਦੇ ਜੋੜੇ ਲਾਏ ਨੇ ਤੇ ਕਬੂਤਰ ਵੀ ਗਿਣਤੀ ਦੇ ਹੀ ਆ, ਬਹੁਤੇ ਜ਼ਿਆਦਾ ਨਹੀਂ ਹੈਗੇ। ਠੀਕ ਹੈ ਜੀ। ਇਹ ਦੇਖੋ ਜੀ, ਉਸ ਤੋਂ ਅੱਗੇ ਚੱਲਦੇ ਆ ਬਾਈ, ਇੱਕ ਜੋੜਾ ਆ ਆ ਗਿਆ, ਇਹ ਸ਼ਾਹ ਅੱਖਿਆਂ ਦਾ।
ਇਹ ਮੰਗੇ ਮੰਗੇ ਭਾਈ ਦੇ ਘਰੋਂ ਆਇਆ ਤਲਵਣ।
ਇਹ ਬਾਈ ਮੰਗਾ ਤਲਵਣ ਬਾਈ ਦੇ ਘਰੋਂ ਇਹ ਜੋੜਾ ਆਇਆ ਸ਼ਾਹ ਅੱਖਿਆਂ ਦਾ। ਇਹ ਦੂਸਰਾਂ ਵੀ ਉੱਡਦੇ ਆ ਤੇ ਕਹਿਰਾਂ ਵੀ ਉੱਡਦੇ ਆ ਬਾਈ। ਵਧੀਆ ਕਬੂਤਰ ਨੇ, ਵਜੂਦ ਵੀ ਸੋਹਣਾ ਆ। ਅੰਡੇ ਇਹਨਾਂ ਨੇ ਵੀ ਲੱਗਦਾ ਰੱਖੇ ਹੋਏ ਆ, ਰੱਖਣ ਵਾਲੇ ਆ ਅੰਡੇ।
ਰੱਖਣ ਵਾਲੇ ਭਾਈ। ਹਾਂ, ਇੱਕ ਅੱਧੇ ਦਿਨ ਚ।
ਦੇਖੋ ਕਰੋ ਸ਼ੌਂਕ ਬਾਈ, ਸ਼ੌਂਕ ਜਿਹੜਾ ਕਰਾਉਣ ਦਾ ਮੌਕਾ ਜਾਂ ਦੇਖਣ ਦਾ ਮੌਕਾ ਕਦੇ-ਕਦੇ ਮਿਲਦਾ ਮਿੱਤਰੋ। ਜਿਹੜੀ ਥਾਂ ਵੀ ਜਾਈਦਾ ਆ ਤੁਹਾਨੂੰ ਆਪਾਂ ਕੋਸ਼ਿਸ਼ ਹੁੰਦੀ ਆ ਕਿ ਸ਼ੌਂਕ ਕਰਾਈਏ। ਉਰੇ ਆਏ ਸੀ ਬਾਈ ਹੂਟਰ ਸਿਸਟਮ ਲਾਉਣ, ਫੇਰ ਦੱਸ ਦਈਏ, ਠੀਕ ਆ। ਤੇ ਹੂਟਰ ਸਿਸਟਮ ਇਸ ਲਈ ਲੱਗ ਚੁੱਕਾ ਆ ਤੇ ਹੁਣ ਤੁਹਾਨੂੰ ਆਪਾਂ ਕਰਾਉਣ।
ਇਹ ਵੀ ਉਸਤਾਦ ਦੇ ਘਰੋਂ ਆਇਆ ਜੋੜਾ ਜੀ।
ਇਹ ਵੀ ਬਾਈ ਸਿੰਮੇ ਸਹਿਜਾਦ ਜੀ ਦੇ ਘਰੋਂ ਆਇਆ ਹੋਇਆ ਜੋੜ ਆ। ਇਹ ਕਬੂਤਰ ਹੈ ਜਿਹਦੇ ਪੱਠੇ ਜਿੱਤੇ ਨੇ ਜ਼ਿਆਦਾ।
ਹਾਂ ਭਾਈ, ਛੋਟਾ ਜਿਹਾ ਬੱਚਾ ਲਿਆਂਦਾ ਸੀ ਉਸਤਾਦ ਦੇ ਘਰੋਂ।
ਹਾਂਜੀ,
ਇਹਨੂੰ ਮੈਂ ਗਜਾ ਲਿਆ ਤੇ ਪਹਿਲੀ ਵਾਰੀ ਛੱਡਿਆ, ਜਿੱਤ ਗਿਆ ਸੀ ਭਾਜੀ।
ਅੱਛਾ,
ਇਕੱਲਾ ਹੀ ਰਿਹਾ ਸੀ, ਬਾਜੀ ਨਹੀਂ ਵੰਡੀ ਸੀ ਕਿਸੇ ਨੇ। ਤੇ
ਇਹ ਜੀ ਸਿੰਮੇ ਬਾਈ ਦੇ ਘਰੋਂ ਬੱਚਾ ਲਿਆਂਦਾ ਸੀ ਬਾਈ ਹੁਣਾਂ ਨੇ ਤੇ ਪਹਿਲੀ ਬਾਜੀ ਛੱਡੀ, ਵੰਡੀ ਨਹੀਂ ਤੇ ਕੱਲਾ ਹੀ ਰਿਹਾ ਸੀ।
ਇਹ ਹੁਣ ਬੱਚਿਆਂ ਤੇ ਲਾਇਆ ਹੋਇਆ ਤੇ ਬਾਈ ਹੁਣੀ ਦੱਸਦੇ ਨੇ, ਤੇ ਇਹਦੇ ਅੱਗੇ ਜਿਹੜੇ ਪੱਠੇ ਆ ਉਹ ਵੀ ਬਾਜ਼ੀਆਂ ਜਿੱਤਦੇ ਨੇ ਮਿੱਤਰੋ।
ਆ ਵੀ ਕਬੂਤਰੀ ਪਿਛਲੇ ਸਾਲ ਹੀ ਉਸਤਾਦ ਦੇ ਘਰੋਂ।
ਅੱਛਾ, ਇਹ ਵੀ ਬਾਈ ਲੌਂਗਾਂ ਵਾਲੀ ਕਬੂਤਰੀ ਆ, ਚਿੱਟੀਆਂ ਅੱਖਾਂ ਦੀ।
ਹਾਂਜੀ।
ਇਹ ਵੀ ਬਾਈ ਸਿੰਮੇ ਉਸਤਾਦ ਬਾਈ ਦੇ ਘਰੋਂ ਹੀ ਆਈ ਹੋਈ ਆ। ਤੇ ਬਾਈ ਹੁਣਾਂ ਨੇ ਖਿਡਾਰ ਵੀ ਪੂਰੀ ਦੱਸੀ ਆ, ਜਿਵੇਂ ਦੱਸਦੇ ਆ, ਕੋਈ ਲੁਕਾ ਨਹੀਂ ਰੱਖਿਆ ਬਾਈ ਦੇ ਕੋਲੋਂ, ਤੇ ਸ਼ੌਂਕ ਪੂਰਾ ਐਂਡ ਆ। ਤੇ ਇਹਦੇ ਵਿੱਚ ਛੱਡੇ ਹੋਏ ਬਾਈ ਹੁਣਾਂ ਨੇ ਦੋ,
ਇਹ ਮਿਲਾਉਣੇ ਆ ਜੀ ਭਾਈ।
ਇਹ ਮਿਲਾਉਣ ਵਾਲੇ ਆ ਜੀ। ਇੱਕ ਇਹ ਫਿਰਦਾ ਜੀ ਟਾਂਕਾ, ਤੀਰ ਪਾਉਣਾ ਹੁੰਦਾ ਅੱਖਾਂ ਦੇ ਵਿੱਚ, ਠੀਕ ਆ ਜੀ। ਚਿੱਟਾ ਬੱਗਾ ਕਬੂਤਰ ਆ ਪੂਰਾ ਵਧੀਆ। ਤੇ ਇੱਧਰ ਫਿਰਦਾ ਰੱਤਾ ਕਬੂਤਰ ਹੈ, ਇਹ ਕਬੂਤਰੀ ਆ ਰੱਤੀ, ਖੱਟੀਆਂ ਦੀ ਆ ਬਾਈ ਇਹ ਵੀ ਕਬੂਤਰੀ, ਤੇ ਸੋਹਣਾ ਵਜੂਦ ਆ ਇਸ ਕਬੂਤਰੀ ਦਾ ਵੀ।
ਇਹ ਕਬੂਤਰੀ ਆ ਭਾਈ।
ਤੇ ਇੱਕ ਫਿਰਦਾ ਆਹ, ਇਹ ਨਾਰਾ।
ਇਹ ਕਬੂਤਰ ਆ ਭਾਈ।
ਫੇਰ ਤੁਹਾਨੂੰ ਦੱਸ ਦਈਏ, ਬਹੁਤ ਹੀ ਵਧੀਆ ਸਿਸਟਮ ਆ ਵੀਰ ਨੇ ਕੀਤਾ ਹੋਇਆ, ਕੁੱਜੇ ਵਗੈਰਾ ਲਾਏ ਹੋਏ ਨੇ। ਤੇ ਐ ਨੇ ਖੁੱਡੇ, ਸਾਰਾ ਕੁਝ ਜਿਹੜਾ ਕਵਰ ਕਰ ਦਿੱਤਾ, ਜਾਲੀਆਂ ਦਰਵਾਜ਼ੇ ਬਾਈ, ਠੀਕ ਹੈ ਜੀ, ਕਿਉਂਕਿ ਕਬੂਤਰ ਚੋਰੀ ਹੋਣ ਦਾ ਖਤਰਾ ਹੁਣ ਜਿਹੜਾ ਹਰ ਕਿਸੇ ਕੋਲ ਵੱਧ ਚੁੱਕਾ ਜੀ।
ਇਹ ਮਿਲਾਉਣ ਵਾਲੀ ਆ ਭਾਈ ਹਜੇ।
ਇਹ ਮਿਲਾਉਣ ਵਾਲੇ ਆ ਵੱਡੇ ਨਾਰਾ,
ਹਾਂਜੀ, ਇੱਕ ਉਹ ਬੱਚਾ ਵਾ।
ਇੱਕ ਬੱਚਾ ਪੱਠਾ ਆ ਤੇ ਤਿੰਨ ਜਿਹੜੇ ਇਹਦੇ ਵਿੱਚ ਵੱਡੇ ਨਾਰਾ ਮਿੱਤਰੋ। ਸ਼ੌਂਕ ਕਰਾਉਣੇ ਤੁਹਾਨੂੰ, ਨੇੜੇ ਹੋ ਕੇ ਬਾਹਰ ਨਾ ਨਿਕਲੇ ਕੋਈ। ਹੈ
ਆ ਵੀ ਭਾਈ ਦੋ ਬਾਜ਼ੀਆਂ ਜਿੱਤਿਆ।
ਲਾਲ ਚੀਨਾ, ਆਹ ਖੱਟੀਆਂ ਦਾ ਜਿਹੜਾ ਲਾਲ ਚੀਨਾ ਮੋਢੇ ਤੇ ਲੱਗਾ ਹਰਾ ਰੰਗ, ਦੋ ਬਾਜ਼ੀਆਂ ਜੇਤੂ ਆ।
ਹਾਂ, ਜਿਹੜਾ ਖੱਟੀਆਂ ਦਾ।
ਬਹੁਤ ਹੀ ਸੋਹਣੇ ਸੋਹਣੇ ਪਰਿੰਦੇ ਨੇ ਬਾਈ ਹੁਣਾਂ ਦੇ ਕੋਲ। ਇਸ ਖੁੱਡੇ ਦੇ ਵਿੱਚ ਚਾਰ ਹੀ ਕਬੂਤਰ ਨੇ। ਇਹ ਇੱਕ ਸ਼ਾਹ ਅੱਖਾ, ਇਹ ਵੀ ਉੱਡਿਆ ਹੋਇਆ ਲੱਗਦਾ ਹਨਾ ਜੀ,
ਹਾਂ ਹਾਂ ਭਾਈ, ਛੱਡਿਆ।
ਠੀਕ ਆ। ਇੱਕ ਖੱਟੀ ਕਾਲੀ ਦਾ ਇਹ ਟਾਂਕਾ ਆ,
ਹਾਂਜੀ।
ਬਹੁਤ ਸੋਹਣਾ ਸ਼ੌਂਕ। ਇਹ ਬਾਈ ਹੈਗਾ ਸੀ ਪਹਿਲਾ ਖੁੱਡਾ, ਤੇ ਦੂਜੇ ਖੁੱਡੇ ਦੇ ਵਿੱਚ ਵੀ ਤੁਹਾਨੂੰ ਕਰਾ ਦਿੰਨੇ ਸ਼ੌਂਕ।
ਇਹ 'ਚ ਬੱਚੇ ਹੀ ਆ ਭਾਈ ਸਾਰੇ।
ਇਹਦੇ ਵਿੱਚ ਬੱਚੇ ਹੀ ਆ ਬਾਈ, ਅੱਗੇ ਛੱਡਣਗੇ।
ਗਾਂਹ ਛੱਡਣ ਵਾਲੇ ਆ।
ਗਿੱਜੇ ਹੋਏ ਲੱਗੇ ਹੋਏ ਆ ਇਹ ਗਿੱਜੇ ਹੋਏ ਆ ਬੱਚੇ ਬਾਈ।
ਹਾਂ ਹਾਂ ਭਾਈ, ਗਿੱਜੇ ਹੋਏ ਆ, ਬੰਦ ਕੀਤੇ।
ਪੰਜ ਬੱਚੇ ਇਸ ਖੁੱਡੇ ਦੇ ਵਿੱਚ ਆ। ਇੱਕ ਚੀਜ਼ ਹੋਰ ਤੁਹਾਨੂੰ ਅੱਜ ਦਿਖਾਈਏ, ਉੱਪਰ ਦੇਖੋ ਛੱਤ ਉੱਪਰ ਪਾਇਆ ਬਾਲਿਆਂ ਦੇ ਉੱਪਰ ਕਾਨੇ, ਕਾਨਿਆਂ ਦੇ ਉੱਪਰ ਮਿੱਟੀ ਪਾ ਕੇ ਲਿਫਾਫਾ ਪਾ ਕੇ ਉੱਪਰ ਫਿਰ ਪਾਈਆਂ ਬਾਈ ਹੁਣੀ ਦੱਸਦੇ ਨੇ ਟੀਨਾਂ। ਤੇ ਪੂਰੇ ਠੰਡੇ ਖੁੱਡੇ ਨੇ ਕਬੂਤਰ ਜਿਹੜੇ, ਇਹਦੇ ਵਿੱਚ ਗਰਮੀ ਨਹੀਂ ਮੰਨਦੇ। ਔਰ ਪਿੱਛੇ ਵੀ ਜਾਲੀਆਂ ਲਾਈਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਅਗਲੇ ਬੰਨੇ ਜਿਹੜੇ ਦਰਵਾਜ਼ੇ ਆ, ਹਵਾ ਜਿਹੜੀ ਪੂਰੀ ਕ੍ਰਾਸ ਹੁੰਦੀ ਆ ਇਹਨਾਂ ਦੇ ਵਿੱਚੋਂ। ਇਹ ਪੰਜ ਬੱਚੇ ਨੇ ਇਸ ਖੁੱਡੇ ਦੇ ਵਿੱਚ। ਤੇ ਸ਼ੌਂਕ ਤੁਸੀਂ ਕਰ ਰਹੇ ਹੋ ਬਾਈ ਪੰਮੇ ਵੀਰ ਦੇ ਕਬੂਤਰਾਂ ਦਾ। ਪਿੰਡ ਨਿੱਕਾ ਚੱਕ ਕਿਹੜਾ ਦੱਸਿਆ?
ਚੱਕ ਚੇਲਾ ਭਾਈ।
ਚੱਕ ਚੇਲਾ, ਚੱਕ ਚੇਲਾ ਪਿੰਡ ਆ ਬਾਈ ਹੁਣਾਂ ਦਾ।
ਇਹ ਸੀ ਬਾਈ ਦੂਸਰਾ ਖੁੱਡਾ ਤੇ ਹੁਣ ਆ ਗਏ ਆਪਾਂ ਤੀਜੇ ਖੁੱਡੇ ਦੇ ਵਿੱਚ।
ਇੱਧਰ ਭਾਈ ਬੱਚੇ ਆ, ਕਬੂਤਰੀਆਂ ਦੋ ਵੱਡੀਆਂ।
ਇਹਦੇ ਵਿੱਚ ਦੋ ਵੱਡੀਆਂ ਕਬੂਤਰੀਆਂ ਨੇ ਬਾਈ, ਇੱਕ ਨੀਲੀ ਆ ਦਵਾਜ ਤੇ ਦੂਜੀ ਆ ਲਾਲ ਡੱਬੀ।
ਆ ਬੱਚੇ ਰੋਕੇ ਆ ਨਸਲ ਲਈ ਭਾਈ ਤਿੰਨੇ।
ਤੇ ਆ ਤਿੰਨ ਬੱਚੇ ਨਸਲ ਲਈ ਬਾਈ ਹੁਣੀ ਦੱਸਣ ਦੇ ਰੋਕ ਲਏ ਨੇ, ਲਾਲ ਚੀਨੇ ਨੇ ਇਹ। ਤੇ ਇਹਨਾਂ ਦਾ ਅੱਗੇ ਵਾਧਾ ਕੀਤਾ ਜਾਊਗਾ ਕਿਉਂਕਿ ਜਦੋਂ ਕਬੂਤਰ ਕਈ ਵਾਰ ਵੱਡੇ ਹੁੰਦੇ, ਕਈ ਆਂਡੇ ਲਾਉਣੋਂ ਹਟ ਜਾਂਦੇ ਆ।
ਹਾਂਜੀ।
ਤੇ ਇੱਕ ਨਾ ਕਰਕੇ ਇਹਨੂੰ ਨਾ ਆਪਾਂ ਘੁਮਾਉਣਾ ਨਹੀਂ, ਠੀਕ ਆ। ਇਹਦੀ ਵੀਰੇ ਇੱਥੇ ਤੱਕ ਲਿਮਟ ਆ, ਇਧਰੋਂ ਇੱਥੇ ਤੱਕ ਆ।
ਠੀਕ ਹੈ।
ਜੇ ਇਹਨੂੰ ਕਿਸੇ ਨੇ ਰਾਉਂਡ ਦੇ ਦਿੱਤਾ ਫਿਰ ਖਰਾਬ, ਉਦਾਂ ਨਹੀਂ ਖਰਾਬ ਹੁੰਦੀ ਆ।
ਠੀਕ ਹੈ ਜੀ।
ਇਹਨੂੰ ਛੇੜਨ ਨਹੀਂ ਦੇਣਾ ਕੋਈ ਵੀ ਆਵੇ ਬਾਹਰੋਂ ਹੈ। ਤੇ ਆਹ ਦੇਖੋ ਵੀਰੇ, ਆਹ ਜਿਹੜੇ ਤਿੰਨ ਬੱਚੇ ਤੇ ਆਹ ਦੋ ਵੱਡੀਆਂ ਕਬੂਤਰੀਆਂ, ਸਿਰਫ ਤੁਹਾਡੇ ਸ਼ੌਂਕ ਦੇ ਲਈ। ਇਹ ਕੋਈ ਵੀ ਕਬੂਤਰ ਜਿਹੜਾ ਇਹਨਾਂ ਦੇ ਵਿੱਚੋਂ ਮਿੱਤਰੋ ਫੇਰ ਤੁਹਾਨੂੰ ਦੱਸ ਦਈਏ ਕਿ ਸੇਲ ਨਹੀਂ ਹੈਗਾ, ਠੀਕ ਹੈ ਜੀ।
ਆ ਭਿੰਡਰਾਂ ਤੋਂ ਆਏ ਭਾਈ ਜੋੜਾ, ਉਹਨਾਂ ਦੇ ਬੱਚੇ ਆਏ।
ਅੱਛਾ, ਵੀਰਾ ਭਿੰਡਰਵਾਈ ਤੋਂ ਜੋੜਾ ਆਇਆ ਸੀ ਤੇ ਉਹਦੇ ਬੱਚੇ ਆ ਅੱਗੇ।
ਵੀਰਾ ਭਿੰਡਰ।
ਜੋੜਾ ਵਾਪਸ ਕਰਤਾ ਜੀ?
ਹਾਂ, ਜੋੜਾ ਭਾਈ ਦੇ ਦਿੱਤਾ ਉਹਨਾਂ ਨੂੰ, ਆਪਾਂ ਰੱਖ ਲਿਆ ਬੱਚੇ।
ਜੋੜਾ ਵਾਪਸ ਕਰਕੇ ਬਈ ਆ ਬੱਚੇ ਰੋਕ ਲਏ ਤੇ ਇਹ ਉੱਡਣਗੇ ਬਾਜ਼ੀਆਂ, ਠੀਕ ਆ ਜੀ। ਨਸਲ ਇਹਨਾਂ ਤੋਂ ਅੱਗੇ ਵਾਧਾ ਹੋਊਗਾ ਜਿੰਨਾ ਵੀ ਹੈਗਾ ਆ। ਤੇ ਤੁਹਾਡੇ ਸ਼ੌਂਕ ਦੇ ਲਈ ਆ, ਸੇਲ ਨਹੀਂ ਹੈਗੀ, ਇੱਕ ਵਾਰ ਫੇਰ ਦੱਸ ਦਈਏ, ਕਿਉਂਕਿ ਕੋਸ਼ਿਸ਼ ਹੁੰਦੀ ਆ ਜਿੱਥੇ ਵੀ ਜਾਈਏ ਆਪਾਂ ਤੁਹਾਨੂੰ ਜਾ ਕੇ ਕਰਾਈਏ ਸ਼ੌਂਕ। ਤੇ ਚੌਥਾ ਖੁੱਡਾ ਮਿੱਤਰੋ ਇਹ ਆ, ਇਹਦੇ ਵਿੱਚ ਜੋੜੀਆਂ ਲਾਤੀਆਂ ਬਾਈ ਨੇ। ਆਹ ਲਓ ਬਾਈ, ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਨੇ। ਬਾਹਰ ਨਾ ਕੋਈ ਨਿਕਲੇ ਵੀਰੇ, ਇਧਰੋਂ ਨਾ ਲਾਈਟ ਪੈਂਦੀ, ਇੱਧਰ ਕਰਕੇ ਮੈਂ ਦਿਖਾਉਣੇ ਆ। ਇੰਨੇ ਆਂਡੇ ਰੱਖੇ ਹੋਏ ਆ। ਆਹ ਇੱਕ ਰੱਤਾ ਕਬੂਤਰੀ ਆ, ਇਹ ਰੱਤਾ ਕਬੂਤਰ ਆ ਬਾਈ, ਇਹਦੇ ਥੱਲੇ ਅੰਡੇ ਨੇ
ਕਬੂਤਰ ਆ ਭਾਈ। ਸਾਰੇ ਭਾਈ ਆਂਡੇ ਹੀ ਆ ਉਹਦੇ।
ਤੇ ਇਹਦੇ ਥੱਲੇ ਵੀ ਅੰਡੇ ਨੇ। ਇਹ ਲਾਲ ਚੀਨਾ ਤੇ ਨਾਲ ਕਬੂਤਰੀ ਦਾ ਰੰਗ ਦੇਖੋ ਕਿੰਨਾ ਪਿਆਰਾ।
ਆਹ ਲੱਗੀ ਆ ਭਾਈ ਇਹਨਾਂ ਰੱਤੇ ਨੂੰ।
ਇਹ ਰੱਤੇ ਨਾਲ ਜਿਹੜੀ ਆ, ਆਹ ਜਿਹੜੀ ਕਬੂਤਰੀ ਆ ਬਾਈ ਇਸ ਰੱਤੇ ਦੇ ਨਾਲ ਆ।
ਹਾਂਜੀ ਹਾਂਜੀ।
ਆਹ ਜਿਹੜਾ ਬੈਠਾ ਆ, ਜੋੜੇ ਇਹਦੇ ਚ ਚਾਰ ਛੱਡੇ ਹੋਏ ਆ, ਹੈਂ ਚਾਰ ਜੋੜੇ ਆ ਬਾਈ ਇੱਕੋ ਖੁੱਡੇ ਦੇ ਵਿੱਚ।
ਹਾਂਜੀ ਹਾਂਜੀ ਭਾਈ, ਚਾਰ।
ਤੇ ਵੀਰ ਨੇ ਆ ਵੀ ਤੁਹਾਨੂੰ ਦਿਖਾਉਂਦੇ ਆ, ਸਟੈਂਡ ਦੇਖੋ ਕਿੰਨਾ ਵਧੀਆ ਬਣਾਇਆ ਹੋਇਆ ਆ। ਇਹ ਦੇਖੋ, ਇਹ ਸਟੈਂਡ ਦੇ ਵਿੱਚ ਤਿੰਨ ਟੋਕਰੀਆਂ ਉੱਪਰ, ਤਿੰਨ ਗੱਭੇ ਤੇ ਤਿੰਨ ਨੀਚੇ, ਤੇ ਗੱਭੇ ਲਾਤੀ ਜਾਲੀ ਵੀ ਆਪਸ ਵਿੱਚ ਲੜਨ ਨਾ। ਦੇਖੋ ਪਾਰਟੀਸ਼ਨ ਵੀ ਕੀਤੀ ਹੋਈ ਆ ਉੱਪਰ ਤੋਂ ਨੀਚੇ ਤੱਕ, ਠੀਕ ਹੈ ਜੀ। ਤੇ ਆਹ ਕਰੋ ਸ਼ੌਂਕ, ਤੇ ਕਿੱਦਾਂ ਦਾ ਸ਼ੌਂਕ ਲੱਗਦਾ ਦੱਸਣਾ ਵੀ ਜ਼ਰੂਰ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਪਰਿੰਦੇ ਨੇ। ਇੱਕ ਆਹ ਬੈਠੀ ਆ ਕਬੂਤਰੀ, ਇਹਨੂੰ ਹਰੇ ਰੰਗ ਲਾਏ ਹੋਏ ਆ,
ਤੇ ਮੰਗੇ ਭਾਈ ਦੇ ਘਰੋਂ ਆਏ ਅੱਧੇ ਕੁ, ਇੱਕ ਦੋ ਜੋੜਾ ਵਿੱਚ ਆਪਣਾ, ਬਾਕੀ ਮੰਗੇ ਭਾਈ ਦੇ ਹੀ ਸਾਰੇ।
ਠੀਕ ਆ ਜੀ।
ਹਾਂਜੀ।
ਕਰੋ ਵੀ ਸ਼ੌਂਕ ਬਿਲਕੁਲ ਨੇੜੇ ਤੋਂ, ਅੱਖਾਂ ਦੀਆਂ ਪੁਤਲੀਆਂ ਵੀ ਕਰੋ ਚੈੱਕ ਇਹਨਾਂ ਦੀਆਂ ਭਾਵੇਂ। ਤੇ ਆਹ ਦੇਖੋ ਇੱਕ ਆਂਡੇ ਇਹਦੇ ਵੀ ਰੱਖੇ ਹੋਏ ਆ।
ਕਬੂਤਰ ਆ ਭਾਜੀ।
ਨਰ ਸਾਰੇ ਇਹਲੇ ਬੈਠੇ ਦੇ ਆਂਡਿਆਂ ਤੇ, ਦੁਪਹਿਰ ਦਾ ਟਾਈਮ ਆ।
ਹਾਂਜੀ।
ਇਹ ਤਿੰਨ ਤੁਹਾਨੂੰ ਦਿਖਾਏ ਨੇ, ਆਹ ਰੱਤਾ ਆ, ਆਹ ਦੇਖੋ ਕਬੂਤਰੀ, ਇੱਕ ਆਹ ਚੀਨਾ ਥੱਲੇ ਬੈਠਾ ਬਾਈ, ਕਾਲਸਰਾ ਪੁੰਨੂ ਵਾਲਿਆਂ ਚੋਂ ਲੱਗਦਾ ਕਬੂਤਰ।
ਇੱਕ ਉਹ ਥੱਲੇ ਬੈਠਾ ਬਾਈ। ਇਹ ਚੋਦੇ ਭਾਈ ਕੇ ਘਰੋਂ ਆਏ ਬਾਈ, ਦਿੱਲੀ ਭੁੱਲਰ।
ਸਹੀ ਹੈ, ਸਹੀ ਆ। ਆਂਡੇ ਇਹਦੇ ਵੀ ਰੱਖੇ ਹੋਏ ਆ। ਦੇਖੋ ਬਈ ਗਿਣਤੀ ਦੇ ਜੋੜੇ ਆ ਵੀਰ ਨੇ ਲਾਏ ਦੇ, ਇਹ ਨਹੀਂ ਵੀ ਗਾਹ ਪਾਇਆ ਹੋਇਆ। ਅਸੀਂ ਤੇ ਬਥੇਰਾ ਗਾਹ ਪਾਇਆ ਆ, ਸੰਭਾਲਣੇ ਔਖੇ ਹੋ ਜਾਂਦੇ ਆ। ਤੇ ਸ਼ੌਂਕ ਬਹੁਤ ਵਧੀਆ ਲੱਗਾ ਵੀਰ ਦਾ। ਠੀਕ ਹੈ ਜੀ। ਤੇ ਬਾਕੀ ਮਿੱਤਰੋ ਤੁਹਾਨੂੰ ਕਿੱਦਾਂ ਦਾ ਲੱਗਾ ਸ਼ੌਂਕ ਜਰੂਰ ਦੱਸਿਓ, ਠੀਕ ਆ। ਤੇ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ। ਨਵੀਂ ਵੀਡੀਓ ਬਹੁਤ ਛੇਤੀ ਲੈ ਕੇ ਆ ਰਹੇ ਹਾਂ ਫੇਰ ਤੁਹਾਡੇ ਵਾਸਤੇ। ਤੇ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਮਿੱਤਰੋ, ਠੀਕ ਹੈ। ਤੇ ਬਾਈ ਨੇ ਜਾਣਕਾਰੀ ਦਿੱਤੀ ਬਹੁਤ ਸੋਹਣੀ, ਛੋਟੀਆਂ ਛੋਟੀਆਂ ਗੱਲਾਂ ਦੇ ਵਿੱਚ ਬਹੁਤ ਕੁਝ ਦੱਸਿਆ, ਠੀਕ ਹੈ ਜੀ। ਤੇ ਹੁਣ ਦਿਓ ਇਜਾਜ਼ਤ ਬਾਈ, ਦੁਬਾਰਾ ਮਿਲਦੇ ਹਾਂ ਬਹੁਤ ਛੇਤੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਮਿੱਤਰੋ।